ਮੈਂ ਸਮਝਦਾ ਕਿ ਬਹੁਤ ਹੀ ਸਿਆਣੀ ਔਰ ਸੂਝਵਾਨ ਜਨਤਾ, ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 3-4 ਮਿੰਟ ਚ ਆਪਣੀ ਗੱਲ ਕਹਿ ਕੇ ਖਤਮ ਕਰੂੰਗਾ। ਪਹਿਲੀ ਤੇ ਗੱਲ, ਮੈਨੂੰ ਮਾਣ ਹੈ ਕਿ ਅੱਜ ਜਿਸ ਇਲਾਕੇ 'ਚ ਮੈਂ ਬੋਲਦਾ ਪਿਆ, ਇਹ ਮੇਰਾ ਨਾਨਕਾ ਇਸ ਇਲਾਕੇ ਤੋਂ ਹੈ। ਮੇਰੇ ਦਾਦਕੇ ਔਰ ਨਾਨਕੇ ਇਹ ਸ਼ਾਹਕੋਟ, ਚੱਕ ਬਾਗੜੀਆਂ, ਸ੍ਰੀ ਸ਼ੰਕਰ ਔਰ ਕੋਟ ਬਾਦਲ ਖਾਂ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅੱਜ ਆਪਣੇ ਵਿਰਾਸਤੀ ਹਲਕੇ ਚ ਆਇਆ, ਜਿੱਥੋਂ ਮੇਰੇ ਪਿਤਾ ਜਥੇਦਾਰ ਸੰਤੋਖ ਸਿੰਘ ਹੋਰਾਂ ਨੇ ਜਾ ਕੇ ਦਿੱਲੀ ਦੇ ਵਿੱਚ ਅਕਾਲੀ ਦਲ ਨੂੰ ਰਿਪਰੈਜ਼ੈਂਟ ਕੀਤਾ ਸੀਗਾ। ਖਾਲਸਾ ਜੀ, ਤੁਸੀਂ ਦੇਖ ਲਿਆ ਰਾਜ ਅਕਾਲੀ ਦਲ ਤੋਂ ਬਾਅਦ ਕਾਂਗਰਸ ਦਾ, ਉਹਦੇ ਬਾਅਦ 2-2.5 ਸਾਲ ਤੁਸੀਂ ਆਮ ਆਦਮੀ ਪਾਰਟੀ ਨੂੰ ਵੀ ਵੇਖ ਲਿਆ, ਝਾੜੂ ਪਾਰਟੀ ਨੂੰ ਵੀ ਵੇਖ ਲਿਆ। ਫਰਕ ਤੁਹਾਨੂੰ ਆਪ ਸਾਹਮਣੇ ਨਜ਼ਰ ਆ ਰਿਹਾ ਹੋਣਾ, ਮੈਨੂੰ ਦੱਸਣ ਦੀ ਲੋੜ ਨਹੀਂ। ਮੈਂ ਸਿਰਫ ਇਹਨਾਂ ਦੋਵਾਂ ਪਾਰਟੀਆਂ ਦੀ ਇੱਕ ਦੋ ਗੱਲਾਂ ਕਰਕੇ ਤੁਹਾਡੇ ਨਾਲ ਮੈਂ ਆਗਿਆ ਲਊਂਗਾ ਕਿ ਅਸੀਂ ਦਿੱਲੀ 'ਚ ਵਸਦੇ ਹਾਂ। ਦਿੱਲੀ ਦੇ ਵਿੱਚ ਝਾੜੂ ਦਾ ਜਨਮ ਹੋਇਆ ਔਰ ਜਦੋਂ ਦਿੱਲੀ ਦੇ ਵਿੱਚ ਝਾੜੂ ਦਾ ਜਨਮ ਹੋਇਆ ਤੇ ਇਹਨਾਂ ਦੀ ਪਹਿਲੀ ਸਰਕਾਰ 49 ਦਿਨ ਦੀ ਆਈ ਸੀ ਤੇ ਇਹਨਾਂ ਦੇ 8 ਐਮਐਲਏ ਸ਼ਾਰਟ ਸੀ। 8 ਐਮਐਲਏ ਕਾਂਗਰਸ ਦੀ ਵਿਸਾਖੀਆਂ ਦੇ ਉੱਤੇ ਇਹਨਾਂ ਨੇ ਸਪੋਰਟ ਲੈ ਕੇ, ਜਿਹਨੂੰ ਕਹਿੰਦੇ ਸੀ ਕਿ ਮਰ ਜਾਈਏ, ਅਸੀਂ ਇਹਨਾਂ ਨਾਲ ਕਦੀ ਸਮਝੌਤਾ ਨਹੀਂ ਕਰਾਂਗੇ, ਉਹਨਾਂ ਦੀ ਸਪੋਰਟ ਲੈ ਕੇ ਇਹ ਸੀਐਮ ਬਣਿਆ ਕੇਜਰੀਵਾਲ। ਔਰ ਜਦੋਂ ਮੁੱਖ ਮੰਤਰੀ ਬਣਦਾ, ਉਦੋਂ ਸਿੱਖਾਂ ਨੂੰ, ਸਾਨੂੰ ਬੇਵਕੂਫ ਬਣਾਉਣ ਵਾਸਤੇ ਕੀ ਆਖਦਾ ਹੈ? ਕਹਿੰਦਾ ਜੀ ਮੈਂ ਐਸਆਈਟੀ ਬਣਾਤੀ, 1984 ਦਾ ਤੁਹਾਨੂੰ ਹੱਕ ਦਵਾਵਾਂਗਾ, ਕਾਤਲਾਂ ਨੂੰ ਸਜ਼ਾਵਾਂ ਦਿਆਂਗਾ। ਕਮਾਲ ਦੀ ਗੱਲ ਇਹ ਹੈ ਕਿ ਤੇਰੀ ਆਪਣੀ ਸਰਕਾਰ ਵਿਸਾਖੀਆਂ ਤੇ ਹੈ ਕਾਂਗਰਸ ਦੇ ਐਮਐਲਏ ਦੀਆਂ। ਔਰ ਉਹ ਕਾਂਗਰਸ ਕੌਣ ਹੈ? ਜਿਹਦਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਆਖਦਾ ਸੀਗਾ ਕਿ बड़ा पेड़ गिरता है तो धरती हिलती है। ਉਹ ਕਾਂਗਰਸ ਉਹ ਹੈ ਕਿ ਜਿਨ੍ਹਾਂ ਨੇ 84 ਦੇ ਕਾਤਲਾਂ ਨੂੰ ਵਜ਼ੀਰੀਆਂ ਦਿੱਤੀਆਂ, Z+ ਸਿਕਿਉਰਿਟੀਆਂ ਦਿੱਤੀਆਂ। ਇਹ ਸਾਡੀਆਂ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਦੇ ਸੀਗੇ। ਤੇ ਦੂਜੇ ਪਾਸੇ ਕਾਂਗਰਸ ਬਾਰੇ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ। ਪੰਜਾਬ ਨੇ ਵੀ ਹੰਡਾਇਆ ਤੇ ਪੰਜਾਬੋਂ ਬਾਹਰ ਵਸਦੇ ਸਿੱਖਾਂ ਨੇ ਵੀ ਹੰਡਾਇਆ, ਅਸੀਂ ਵੀ ਹੰਡਾਇਆ ਕਿ 3 ਦਿਨਾਂ 'ਚ 15,000 ਬੰਦਾ ਮਾਰ ਦਿੱਤਾ ਸੀ ਪੰਜਾਬੋਂ ਬਾਹਰ ਇਹਨਾਂ ਨੇ। ਮੈਂ ਸਮਝਦਾ ਕਿ ਜੇ ਮੈਂ ਗੱਲ ਕਰ ਲਵਾਂ ਸੈਂਟਰ ਸਰਕਾਰ ਦੀ ਜਾਂ ਜਿਹੜੀਆਂ ਵੀ ਸਰਕਾਰਾਂ ਸੈਂਟਰ ਚ ਆਇਆ, ਸਾਡੇ ਨਾਲ ਮਤਰੇਆ ਸਲੂਕ ਕੀਤਾ। ਅੱਜ ਪੰਜਾਬ ਤੋਂ ਗੁਜਰਾਤ ਭੇਜੋ ਆਪਣੀ ਪ੍ਰੋਡਿਊਸ, ਤੁਸੀਂ ਜਿਹੜੀ ਐਗਰੀਕਲਚਰ ਕਰਦੇ ਹੋ, ਜਿਹੜੀ ਖੇਤੀ ਕਰਦੇ ਹੋ, ਉੱਥੋਂ ਦੀ ਫਿਰ ਏਸ਼ੀਆ 'ਚ ਜਾਊਗੀ, ਕਰਾਚੀ 'ਚ ਜਾਊਗੀ, ਪਾਕਿਸਤਾਨ 'ਚ ਜਾਊਗੀ। ਇੱਥੋਂ ਬਾਰਡਰ ਕਿਉਂ ਨਹੀਂ ਖੋਲ੍ਹਦੇ ਕਿ ਇੱਥੋਂ ਤੇ ਪੰਜਾਬ ਦਾ ਟ੍ਰੇਡ ਜਿਹੜਾ ਹੈ ਉਹ ਪੂਰਾ ਏਸ਼ੀਆ, ਅਫਰੀਕਾ ਔਰ ਯੂਰਪ ਤੱਕ ਹੋ ਸਕੇ? ਤੁਸੀਂ ਸੂਬੇ ਬਣਾਉਂਦੇ ਹੋ ਨਵੇਂ, ਝਾਰਖੰਡ ਬਣਾਉਂਦੇ ਹੋ, ਛੱਤੀਸਗੜ੍ਹ ਬਣਾਉਂਦੇ ਹੋ, ਤੁਸੀਂ ਸਾਰਿਆਂ ਨੂੰ ਤੇਲੰਗਾਨਾ ਬਣਾਉਂਦੇ ਹੋ, ਉਹਨਾਂ ਨੂੰ ਰਾਜਧਾਨੀ ਦਿੰਦੇ ਹੋ, ਪੰਜਾਬ ਨੂੰ ਰਾਜਧਾਨੀ ਕਿਉਂ ਨਹੀਂ ਦਿੰਦੇ? ਅੱਜ ਬੰਬਈ ਕੱਢ ਦਿੱਤੀ ਜਾਵੇ ਮਹਾਰਾਸ਼ਟਰ ਚੋਂ ਤੇ ਉੱਥੋਂ ਦੀ ਇਨਕਮ ਕੀ ਰਹਿ ਜਾਊਗੀ ਮਹਾਰਾਸ਼ਟਰ ਦੀ? ਸਾਰੀ ਇਨਕਮ ਰਾਜਧਾਨੀ ਤੋਂ ਜਨਰੇਟ ਹੁੰਦੀ ਹੈ। ਪਾਣੀ ਸਾਡੇ ਤੁਸੀਂ ਲੈ ਗਏ ਹੋ। ਮੈਂ ਸਮਝਦਾ ਕਿ ਇਹ ਐਸੀਆਂ ਡਿਟੇਲਾਂ ਨੇ ਜਿਹਨੂੰ ਸੋਚ ਕੇ ਸਮਝ ਕੇ ਗੱਲ ਕਰਨਾ। ਕੇ.ਪੀ ਸਾਹਿਬ ਜਿਨ੍ਹਾਂ ਨੂੰ ਖੜ੍ਹਾ ਕੀਤਾ ਹੈ, ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਿੱਥੇ ਸ਼ਰਾਫਤ ਹੈ, ਜਿੱਥੇ ਇਹਨਾਂ ਦੇ ਵਿੱਚ ਸੇਵਾ ਦੀ ਭਾਵਨਾ ਹੈ, ਇਹਨਾਂ ਦੇ ਪਿਤਾ ਤੋਂ ਲੈ ਕੇ ਇਹਨਾਂ ਤੱਕ। ਇੱਕ ਗੱਲ ਮੈਂ ਸਾਂਝੀ ਕਰੂੰਗਾ ਕਿ ਜਦੋਂ 2009 ਚ ਸੱਜਣ ਔਰ ਟਾਈਟਲਰ ਦੀ ਟਿਕਟ ਕਟਾਈ ਗਈ ਸੀ, ਇਹ ਉਸ ਵੇਲੇ ਕਾਂਗਰਸ ਦੇ ਉਮੀਦਵਾਰ ਸੀ। ਇਹਨਾਂ ਨੇ ਇੱਥੋਂ ਚਿੱਠੀ ਲਿਖੀ ਸੀ ਕਿ ਇਹਨਾਂ ਦੋਵਾਂ ਦੀ ਟਿਕਟਾਂ ਵਾਪਸ ਕਰਨ ਹਾਈ ਕਮਾਂਡ ਨੂੰ। ਔਰ ਜਦੋਂ ਅਸੀਂ ਦਿੱਲੀ 'ਚ ਲੜਾਈ ਲੜ ਰਹੇ ਸੀ ਉਹਨਾਂ ਦੀ ਟਿਕਟਾਂ ਵਾਪਸ ਕਰਾਉਣ ਨੂੰ, ਕੇ.ਪੀ ਸਾਹਿਬ ਉਸੇ ਪਾਰਟੀ 'ਚ ਬੈਠ ਕੇ ਕਹਿ ਰਹੇ ਸੀ ਕਿ ਇਹ ਕਾਤਲ ਨੇ, ਇਹਨਾਂ ਦੀ ਟਿਕਟਾਂ ਵਾਪਸ ਕੀਤੀਆਂ ਜਾਣ, ਨਹੀਂ ਤੇ ਪੰਜਾਬ ਦੇ ਵਿੱਚ ਬੜਾ ਵੱਡਾ ਬੈਕਲੈਸ਼ ਹੋਏਗਾ। ਮੈਂ ਸਮਝਦਾ ਇਹ ਜਾਗਦੇ ਜ਼ਮੀਰ ਦੇ ਇਨਸਾਨ ਨੇ ਜਿਨ੍ਹਾਂ ਨੂੰ ਅਕਾਲੀ ਦਲ ਨੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਚੁਣਿਆ। ਮੈਂ ਇੱਕ ਵਾਰੀ ਜਿੱਥੇ ਫਤਿਹ ਬੁਲਾਵਾਂਗਾ, ਇੱਕ ਜੈਕਾਰਾ ਛੱਡਾਂਗਾ, ਹੱਥ ਖੜ੍ਹੇ ਕਰਕੇ ਜਵਾਬ ਦੇਣਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਇਹ ਤੁਹਾਡੇ ਲਈ ਲੜ ਮਰੇਗੀ। ਇਹ ਦੂਜੀਆਂ ਪਾਰਟੀਆਂ ਵਾਂਗਣ ਪੰਜਾਬ ਦੇ ਹੈਲੀਕਾਪਟਰ ਤੇ ਹਵਾਈ ਜਹਾਜ਼ ਲੈ ਕੇ ਇਹਨਾਂ ਨੇ ਗੁਜਰਾਤ ਜਿੱਤਣਾ ਹੋਏਗਾ, ਮੱਧ ਪ੍ਰਦੇਸ਼, ਰਾਜਸਥਾਨ, ਯੂਪੀ ਜਿੱਤਣਾ ਹੋਏਗਾ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ ਸਿਰਫ ਪੰਜਾਬ ਵਾਸਤੇ ਲੜਨਾ ਹੈ ਔਰ ਪੰਜਾਬ ਵਾਸਤੇ ਮੋਰਚੇ ਲਾਣੇ, ਪੰਜਾਬ ਦੇ ਹੱਕਾਂ ਦੀ ਰਾਖੀ ਕਰਨੀ ਹੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸ਼ਾਹਕੋਟ ਹਲਕੇ ਦੇ ਹਰ ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਮੈਂਬਰ ਸਾਹਿਬਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਮੈਂ ਸ਼ਾਹਕੋਟ ਆਉਣਾ ਹੈ, ਮੈਨੂੰ ਵੱਡੇ ਕੁਹਾੜ ਸਾਹਿਬ ਯਾਦ ਆਉਂਦੇ ਆ। ਉਹਨਾਂ ਨਾਲ ਮੇਰਾ ਬੜਾ ਪਿਆਰ ਸੀ ਤੇ ਮੇਰੇ ਪਿਤਾ ਬਾਦਲ ਸਾਹਿਬ ਨਾਲ ਵੀ ਉਹਨਾਂ ਦਾ ਬੜਾ ਪਿਆਰ ਸੀ। ਬੜੇ ਹਿੰਮਤੀ, ਬੜੇ ਨੇਕ ਇਨਸਾਨ ਤੇ ਪੂਰਾ ਜ਼ਿਲ੍ਹਾ ਬੰਨ੍ਹ ਕੇ ਰੱਖਿਆ ਸੀ ਉਹਨਾਂ ਨੇ। ਅੱਜ ਬਚਿੱਤਰ ਉਹਨਾਂ ਦੀ ਸੇਵਾ ਸੰਭਾਲ ਰਿਹਾ ਹੈ, ਬਹੁਤ ਮਿਹਨਤ ਕਰ ਰਿਹਾ ਹੈ। ਅੱਜ ਜਿਹੜਾ ਤੁਹਾਡੇ ਕੋਲੇ ਆਏ ਆ, ਆ ਜਿਹੜਾ ਇਲੈਕਸ਼ਨ ਹੈ ਬੜਾ ਅਹਿਮ ਹੈ, ਇਹਦੇ ਨਤੀਜੇ ਬੜੇ ਅਹਿਮ ਆਉਣੇ ਆ। ਇਸ ਇਲੈਕਸ਼ਨ ਵਿੱਚ ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ ਜੋ ਕਿਸਾਨਾਂ ਦੀ ਆਵਾਜ਼ ਹੈ, ਗਰੀਬ ਦੀ ਆਵਾਜ਼ ਹੈ, ਖਾਲਸਾ ਪੰਥ ਦੀ ਆਵਾਜ਼ ਹੈ, ਪੰਜਾਬੀਆਂ ਦੀ ਆਵਾਜ਼ ਹੈ। ਦੂਜੇ ਪਾਸੇ ਸਾਰੀਆਂ ਦਿੱਲੀ ਵਾਲੀਆਂ ਪਾਰਟੀਆਂ। ਦਿੱਲੀ ਵਾਲੀਆਂ ਪਾਰਟੀਆਂ ਤੇ ਸੂਬੇ ਦੀ ਤੁਹਾਡੀ ਪਾਰਟੀ ਦਾ ਜ਼ਮੀਨ ਆਸਮਾਨ ਦਾ ਅੰਤਰ ਹੈ। ਅਸੀਂ ਇੱਥੋਂ ਦੀ ਪਾਰਟੀ ਹੈ, ਪੰਜਾਬ ਦੇ ਜੰਮਪਲ ਹੈ, ਪੰਜਾਬ 'ਚ ਰਹਿਣਾ ਹੈ, ਪੰਜਾਬ ਖਾਤਰ ਮਰਨਾ ਹੈ। ਐ ਤੁਸੀਂ ਆ ਵੀ ਦੇਖਿਆ ਕਿ ਅਕਾਲੀ ਦਲ ਦੀ ਜਦੋਂ ਵੀ ਸਰਕਾਰ ਆਈ, ਪੰਜਾਬ ਤਰੱਕੀ ਹੋਈ। ਜਦੋਂ ਦਿੱਲੀ ਆਂਦੀਆਂ ਪਾਰਟੀਆਂ, ਭਾਵੇਂ ਕਾਂਗਰਸ ਹੋਏ ਭਾਵੇਂ ਝਾੜੂ ਵਾਲੇ, ਇੱਥੇ ਸਰਕਾਰ ਬਣਾਈ, ਨਾਲ ਦੇ ਨਾਲ ਕੰਮ ਰੁਕ ਗਏ, ਕਿਉਂਕਿ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਤੁਹਾਡੇ ਦੁੱਖ ਤਕਲੀਫ ਦੂਰ ਕਰਨ ਵਾਸਤੇ ਨਹੀਂ। ਤੁਸੀਂ ਪਿਛਲੇ 50 ਸਾਲ ਦਾ ਹਿਸਾਬ ਦੇਖ ਲਓ, 22 ਸਾਲ ਅਕਾਲੀ ਦਲ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਰਹੇ, 12-13 ਸਾਲ ਰਾਸ਼ਟਰਪਤੀ ਰਾਜ ਰਿਹਾ ਜਦੋਂ ਅੱਤਵਾਦ ਦਾ ਵੇਲਾ ਸੀ, ਤੇ ਬਾਕੀ 15 ਸਾਲ ਕਾਂਗਰਸ ਦਾ ਰਾਜ ਰਿਹਾ। ਕਿਤੇ ਤੁਸੀਂ ਹਿਸਾਬ ਜੋੜਿਆ, ਸੋਚਿਆ ਕਿ ਅੱਜ ਜੋ ਕੁਝ ਬਣਿਆ ਪੰਜਾਬ 'ਚ ਕਿਹਦੀ ਸਰਕਾਰ ਦੇ ਦੌਰਾਨ ਬਣਿਆ ਤੇ ਕਿਹੜੀ ਸਰਕਾਰਾਂ ਨੇ ਕੁਝ ਨਹੀਂ ਕੀਤਾ? ਕਿਤੇ ਕਿਤੇ ਦੁੱਖ ਆਉਂਦਾ ਜਦੋਂ ਵੋਟਾਂ ਆ ਜਾਂਦੀਆਂ, ਆਪਾਂ ਮੈਰਿਟ ਤੇ ਫੈਸਲਾ ਨਹੀਂ ਕਰਦੇ, ਆਪਾਂ ਕਿਤੇ ਆਹ ਸੋਚ ਕੇ ਫੈਸਲਾ ਨਹੀਂ ਕਰਦੇ ਕਿਹੜੀ ਪਾਰਟੀ ਚੰਗੀ ਹੈ, ਕਿਹੜੇ ਲੀਡਰ ਚੰਗੇ ਹੈ। ਹੁਣ ਇੱਥੇ ਕਿਸਾਨ ਵੀਰ ਬੈਠੇ ਆ, ਮੈਂ ਤੁਹਾਨੂੰ ਪੰਜ ਛੇ ਸਵਾਲ ਪੁੱਛੂੰਗਾ। ਪਹਿਲੀ ਗੱਲ, ਪੂਰੇ ਪੰਜਾਬ 'ਚ ਮੈਂ RTI ਰਾਹੀਂ ਕਢਾਇਆ ਕਿ ਟੋਟਲ ਕਿੰਨੇ ਟਿਊਬਵੈੱਲ ਕਨੈਕਸ਼ਨ ਆ ਪੰਜਾਬ ਦੇ ਤੇ ਕਿਹੜੀ ਸਰਕਾਰ ਨੇ ਕਿੰਨੇ ਦਿੱਤੇ ਆ। ਤੁਸੀਂ ਹੈਰਾਨ ਰਹਿ ਜਾਓਗੇ, 15 ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਹੈ, 13.5 ਲੱਖ ਅਕਾਲੀ ਦਲ ਨੇ ਦਿੱਤੇ ਹੈ। ਨਹਿਰਾਂ ਬਣਾਉਣ ਵਾਲਾ ਅਕਾਲੀ ਦਲ, ਕੱਸੀਆਂ ਬਣਾਉਣ ਵਾਲਾ ਅਕਾਲੀ ਦਲ, ਪੱਕੇ ਖਾਲੇ ਬਣਾਉਣ ਵਾਲਾ ਅਕਾਲੀ ਦਲ, ਅੰਡਰਗਰਾਉਂਡ ਪਾਈਪ ਸਿਸਟਮ ਬਣਾਉਣ ਵਾਲਾ ਅਕਾਲੀ ਦਲ, ਆ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ। MSP ਕਣਕ ਤੇ ਝੋਨੇ ਤੇ ਨਹੀਂ ਹੁੰਦੀ ਸੀ। 1966 ਵਿੱਚ ਬਾਦਲ ਸਾਹਿਬ ਨੇ ਦਿੱਲੀ ਮੋਰਚਾ ਲਾ ਕੇ ਪੰਜਾਬ ਦੇ ਕਿਸਾਨਾਂ ਵਾਸਤੇ MSP ਕਣਕ ਤੇ ਝੋਨੇ ਦੀ ਲਾਗੂ ਕਰਾਈ। ਆ ਜਿਹੜਾ ਟਰੈਕਟਰ ਹੈ, ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ, ਬਾਪੂ ਬਾਦਲ ਨੇ ਮਾਫ ਕੀਤਾ, ਕਹਿੰਦਾ ਜੱਟ ਦਾ ਗੱਡਾ ਹੈ। ਤੇ ਫਿਰ ਕਿਸਾਨ ਕਿਵੇਂ ਵੋਟ ਪਾ ਸਕਦੇ ਦੂਜਿਆਂ ਨੂੰ? ਇੱਕ ਚੀਜ਼ ਦੱਸ ਦਿਓ, ਇੱਕ ਚੀਜ਼ ਕਿਸਾਨੀ ਦੀ ਜਿਹੜੀ ਕਾਂਗਰਸ ਨੇ ਤੁਹਾਡੇ ਵਾਸਤੇ ਕੀਤੀ ਹੋਏ ਜਾਂ ਕੋਈ ਝਾੜੂ ਵਾਲਿਆਂ ਨੇ ਜਾਂ ਕਿਸੇ ਨੇ ਕੀਤੀ ਹੋਏ। ਹੁਣ ਦੂਜੇ ਆਪਣੇ ਗਰੀਬ ਪਰਿਵਾਰ ਹੈ, ਬਾਦਲ ਸਾਹਿਬ ਦੀ ਸੋਚ ਸੀ, ਅਕਾਲੀ ਦਲ ਦੀ ਸੋਚ ਸੀ ਕਿ ਅਸੀਂ ਜ਼ਬਾਨ ਦੇ ਪੱਕੇ ਹਾਂ, ਅਸੀਂ ਜੋ ਕਹਿ ਦਿੱਤਾ ਪੂਰਾ ਕਰਦੇ ਹਾਂ। ਅੱਜ ਇੱਥੇ ਪਰਿਵਾਰ ਬੈਠੇ ਗਰੀਬ, ਆਟਾ ਦਾਲ ਨੀਲੇ ਕਾਰਡ ਬਣਾ ਕੇ ਆਟਾ ਦਾਲ ਦੇਣ ਵਾਲਾ ਬਾਦਲ ਸਾਹਿਬ ਹੈ। ਅਸੀਂ ਕਿਤੇ ਝੂਠ ਨਹੀਂ ਬੋਲਿਆ, ਲਾਰਾ ਨਹੀਂ ਲਾਇਆ। ਸ਼ਗਨ ਸਕੀਮ ਬਾਦਲ ਸਾਹਿਬ ਨੇ ਲਾਗੂ ਕੀਤੀ, ਪੈਨਸ਼ਨ ਸਕੀਮ, ਪਹਿਲੇ ਬਜ਼ੁਰਗਾਂ ਨੂੰ ਪੈਨਸ਼ਨ ਨਹੀਂ ਮਿਲਦੀ ਹੁੰਦੀ ਸੀ, ਪਹਿਲੀ ਵਾਰ ਬਾਦਲ ਸਾਹਿਬ ਮੁੱਖ ਮੰਤਰੀ ਬਣੇ, ਉਹਨਾਂ ਨੇ ਬਜ਼ੁਰਗਾਂ ਨੂੰ ਪੈਨਸ਼ਨ ਸ਼ੁਰੂ ਕੀਤੀ ਸੀ। ਐਸਸੀ ਪਰਿਵਾਰ ਬੈਠੇ ਐ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਇਆ ਬਾਦਲ ਸਾਹਿਬ ਨੇ ਐਸਸੀ ਸਕਾਲਰਸ਼ਿਪ ਰਾਹੀਂ। ਜਦੋਂ ਦੀ ਸਰਕਾਰ ਗਈ ਹੈ, ਉਹ ਸਕਾਲਰਸ਼ਿਪ ਵੀ ਬੰਦ ਹੈ। ਆ 200 ਯੂਨਿਟ ਬਿਜਲੀ ਦੇ ਮਾਫ ਬਾਦਲ ਸਾਹਿਬ ਨੇ ਕੀਤੇ। ਜੇ ਸਰਕਾਰੀ ਸਕੂਲ 'ਚ ਲੜਕੀਆਂ ਪੜ੍ਹਨ ਜਾਂਦੀਆਂ ਸੀ 11ਵੀਂ ਤੇ 12ਵੀਂ, ਸਾਈਕਲ ਬਾਦਲ ਸਾਹਿਬ ਦਿੰਦੇ ਸੀ। ਆ ਸਰਕਾਰੀ ਹਸਪਤਾਲਾਂ ਵਿੱਚ ਮੁਫਤ ਦਵਾਈ ਖਾਨੇ ਖੋਲ੍ਹੇ ਸੀ ਬਾਦਲ ਸਾਹਿਬ ਨੇ। ਭਾਈ ਭਗਤ ਪੂਰਨ ਸਿੰਘ ਮੈਡੀਕਲ ਇੰਸ਼ੋਰੈਂਸ ਸਕੀਮ ਲਿਆਂਦੀ ਸੀ, 5 ਲੱਖ ਰੁਪਇਆ ਕਿਤੇ ਮਰਜ਼ੀ ਇਲਾਜ ਕਰਾ ਲਓ। ਸਾਰਾ ਕੁਝ ਹੀ ਬੰਦ ਹੈ, ਸਾਰਾ ਕੁਝ ਹੀ ਬੰਦ ਹੈ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਲੋਕਾਂ ਨੂੰ ਜਾਨਵਰਾਂ ਸ਼ੌਂਕ ਪੈ ਗਿਆ, ਮੱਝਾਂ ਗਾਵਾਂ ਦਾ ਸ਼ੌਂਕ ਪੈ ਗਿਆ, ਉਹ ਵੀ ਬੰਦ। ਘੋੜਿਆਂ ਦੇ ਮੇਲੇ ਕਰਾਉਂਦਾ ਸੀ, ਨੌਜਵਾਨ ਬਹੁਤ ਲੋਕੀ ਘੋੜੇ ਰੱਖਣ ਲੱਗ ਗਏ ਸੀ, ਬੰਦ ਹੈ। ਅਸੀਂ ਨੌਜਵਾਨਾਂ ਨੂੰ ਜਿੰਮ ਤੇ ਖੇਡਾਂ ਦਾ ਸਮਾਨ ਦਿੰਦੇ ਸੀ, ਉਹ ਵੀ ਬੰਦ ਹੈ। ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਇਹ ਮੇਲਾ ਲੱਗ ਜਾਂਦਾ ਸੀ ਇੱਕ ਮਹੀਨਾ ਸਾਲ ਦਾ। ਕਿੰਨਾ ਸ਼ੌਕ ਸੀ ਪੰਜਾਬੀਆਂ ਨੂੰ ਕਬੱਡੀ ਬਾਰੇ, 18 ਮੁਲਕਾਂ ਵਿੱਚ ਕਬੱਡੀ ਖੇਡਣ ਲਾਤਾ, ਉਹ ਵੀ ਬੰਦ ਹੈ।
ਸੇਵਾ ਕੇਂਦਰ ਖੋਲੇ ਸੀ, ਬੰਦ ਕਰ ਦਿੱਤੇ। ਕੀਤਾ ਕੀ ਇਹਨਾਂ ਨੇ? ਆ 10 ਸਾਲ ਤੁਸੀਂ ਜ਼ਿੰਦਗੀ ਦੇ ਖਰਾਬ ਕਰ ਲਏ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਤੇ ਗੱਲਾਂ ਚ ਆ ਕੇ, ਇਹਨਾਂ ਦੇ ਝੂਠੇ ਲਾਰਿਆਂ ਦੇ ਗੱਲਾਂ ਚ ਆ ਕੇ। ਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 5 ਸਾਲ ਪਹਿਲੇ ਵੀ ਆਈ ਸੀ, ਡੱਕਾ ਨਹੀਂ ਤੋੜਿਆ ਉਹਨੇ, ਪਰ ਫਿਰ ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ। ਜਿਹੜਾ ਬੰਦਾ ਕਿਤੇ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਦਾ, ਉਹ ਗੁਟਕਾ ਸਾਹਿਬ ਦੀ ਸਾਹਮਣੇ ਸਹੁੰ ਖਾ ਲਈ, ਸਾਰੇ ਨੇ ਮਗਰ ਲੱਗ ਗਏ। ਆਪਾਂ ਨੂੰ ਹੋ ਕੀ ਗਿਆ? ਉਹਦੇ ਬਾਅਦ ਦੇਖਿਆ ਝਾੜੂ ਵਾਲੇ ਨੇ ਕਿ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਠੱਗਣਾ ਬੜਾ ਸੌਖਾ ਹੈ। ਕੰਧਾਂ ਤੇ ਲਿਖਤਾ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਬੰਦਾ ਹੀ ਨਹੀਂ ਦੇਖਿਆ ਵੋਟ ਕਿਹਨੂੰ ਪਾਉਣੇ ਹੋ। ਉਹ ਤਾਂ ਬਾਅਦ ਚ ਪਤਾ ਲੱਗਿਆ ਕਿਹੜੇ ਕਿਹੜੇ ਐਮਐਲਏ ਚੁਣੇ ਆ। ਝਾੜੂ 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 ਝਾੜੂ, ਬਗੈਰ ਦੇਖੇ ਝਾੜੂ। ਹੁਣ ਤੁਹਾਡੇ ਸਾਰਿਆਂ ਤੇ ਝਾੜੂ ਫੇਰਤਾ ਇਹਨਾਂ ਨੇ। ਮੇਰਾ ਇਹ ਕੋਲੇ ਇੱਕ ਇਹਨਾਂ ਦਾ ਝਾੜੂ ਦਾ ਲੀਡਰ ਮੈਂ ਅਕਾਲੀ ਦਲ ਸ਼ਾਮਲ ਕਰਾਇਆ, ਮੈਂ ਸਰੋਪਾ ਦਿੱਤਾ ਤੇ ਮੇਰੇ ਕੋਲੇ ਆ ਕੇ ਬਹਿ ਗਿਆ। ਮੈਂ ਕਿਹਾ ਯਾਰ ਤੂੰ ਝਾੜੂ ਕਿਉਂ ਛੱਡ ਰਿਹਾ? ਉਹਨਾਂ ਦਾ ਵਰਕਰ ਸੀ। ਉਹ ਕਹਿੰਦੇ ਜੀ ਮੈਂ ਆਪਣੇ ਐਮਐਲਏ ਕੋਲ ਗਿਆ ਤੇ ਮੈਂ ਕਿਹਾ ਜੀ ਮੈਨੂੰ ਮੇਰਾ ਕੰਮ ਹੈ, ਫਸਿਆ ਬੈਠਾ, ਤੂੰ ਮੇਰੇ ਮਦਦ ਕਰੋ। ਪਹਿਲੇ ਤਾਂ 3 ਘੰਟੇ ਮਿਲਿਆ ਨਹੀਂ, ਜਦੋਂ ਮਿਲਿਆ ਉਹ ਕਹਿੰਦਾ ਅੱਜ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਜਾਣਾ ਕਿਤੇ। ਉਹ ਕਹਿੰਦਾ ਜੋ ਵੋਟਾਂ ਸੀ ਉਦੋਂ ਤਾਂ ਤੁਹਾਡੇ ਕੋਲ ਬੜਾ ਟਾਈਮ ਸੀ। ਉਹ ਝਾੜੂ ਦੇ ਐਮਐਲਏ ਨੇ ਦੱਸਿਆ ਕੀ ਜਵਾਬ ਦਿੱਤਾ? ਕਹਿੰਦਾ ਮੈਨੂੰ, ਕਹਿੰਦਾ ਤੁਸੀਂ ਕਿਹੜਾ ਮੈਨੂੰ ਵੋਟਾਂ ਪਾਈਆਂ, ਤੁਸੀਂ ਤਾਂ ਝਾੜੂ ਨੂੰ ਵੋਟਾਂ ਪਾਈਆਂ। ਉਹ ਕਹਿੰਦਾ ਵਾ ਦਰਵਾਜ਼ੇ ਝਾੜੂ ਰੱਖਿਆ, ਜਿਹਨੂੰ ਮਰਜ਼ੀ ਕੰਮ ਕਰਾਉਣਾ ਤੋਂ ਜਾ ਕੇ ਪੁੱਛ ਲਓ ਜਿਹਨੂੰ ਵੋਟਾਂ ਪਾਈਆਂ ਤੁਸੀਂ। ਹੁਣ ਭਗਵੰਤ ਮਾਨ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਸ਼ਰਾਬੀ ਬੰਦਾ। ਤੁਸੀਂ ਦੇਖ ਲਓ ਥਾਣੇਦਾਰ ਸਾਹਿਬ, ਸ਼ਰਾਬ ਪੀ ਕੇ ਗੱਡੀ ਚਲਾਉਣ ਨੂੰ ਤੁਸੀਂ ਅਲਾਉ ਕਰ ਦਿੰਦੇ ਸੜਕਾਂ ਤੇ? ਚਲਾਉਣ ਤਾਂ ਨਹੀਂ ਦਿੰਦੇ। ਇਹਨਾਂ ਦਾ ਮੁੱਖ ਮੰਤਰੀ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ। ਤੁਸੀਂ ਦੇਖਿਆ 4-5 ਦਿਨ ਪਹਿਲੇ ਕੀ ਕੀਤਾ ਇਹਨੇ? ਬਠਿੰਡੇ ਸ਼ਾਮ ਨੂੰ ਇੰਨੀ ਚੜ ਗਈ, ਰੋਡ ਸ਼ੋਅ ਸੀ, ਪਰ ਹੁਣ ਗੱਡੀ ਬਿਠਾਤਾ ਉਹਨੇ, ਛੱਤ ਤੇ ਚੜ ਗਿਆ ਗੱਡੀ ਤੇ, ਉੱਥੇ ਭੰਗੜੇ ਪਾਉਣ ਲੱਗ ਗਿਆ। ਫਿਰ ਉਹਦੇ ਚੱਕਰ ਆਉਣ ਲੱਗ ਗਏ, ਜਿਆਦੀ ਪੀਤੀ ਸੀ। ਉਹ ਬੋਤਲ ਮੰਗਾਈ ਪਾਣੀ ਦੀ, ਥੋੜੀ ਜਿਹੀ ਪਾਣੀ ਪੀਤਾ, ਬਾਕੀ ਸਿਰ 'ਚ ਡੋਲ ਲਿਆ ਉਹਨੇ। ਕਿੰਨਾਂ ਨੇ ਵੀਡੀਓ ਦੇ, ਕਿੰਨਾਂ ਨੇ ਦੇਖੀ ਆ? ਹੱਥ ਖੜੇ ਕਰਿਓ ਜਿਨ੍ਹਾਂ ਨੇ ਦੇਖੀ ਹੈ, ਔਰ ਜਿਨ੍ਹਾਂ ਨੇ ਨਹੀਂ ਦੇਖੀ ਜ਼ਰੂਰ ਦੇਖਿਓ। ਹੁਣ ਯਾਰ ਐ ਜੇ ਮਲੰਗ ਨੂੰ ਆਪਾਂ ਮੁੱਖ ਮੰਤਰੀ ਬਣਾਤਾ, ਕਹਿਣ ਦੇ ਲਾਇਕ ਹੈ? ਆ ਤੁਸੀਂ NRI ਵੀਰ ਬੈਠੇ ਹੋ, ਬਹੁਤ ਤੁਹਾਡੇ ਪਰਿਵਾਰ ਦਾ ਹਰ ਜੀ NRI ਗਿਆ। ਮੁੱਖ ਮੰਤਰੀ ਪੰਜਾਬ ਦਾ ਜਰਮਨੀ ਜਾਂਦਾ ਹੈ ਭਗਵੰਤ ਮਾਨ।
ਵਾਪਸ ਜਹਾਜ਼ ਤੇ ਵਾਪਸ ਹਿੰਦੁਸਤਾਨ ਆਉਂਦਾ ਹੈ। ਏਅਰਪੋਰਟ ਤੇ, ਜਰਮਨੀ ਦੇ ਏਅਰਪੋਰਟ ਤੇ ਲਾਊਂਜ ਹੁੰਦਾ ਹੈ ਜਿੱਥੇ ਵੀਆਈਪੀ ਨੂੰ ਬਿਠਾ ਲੈਂਦੇ ਆ। ਉਸ ਲਾਊਂਜ ਵਿੱਚ ਤੁਹਾਨੂੰ ਪਤਾ ਉਹ ਸ਼ਰਾਬ ਦੀਆਂ ਬੋਤਲਾਂ ਰੱਖੀਆਂ ਹੁੰਦੀਆਂ। ਆ ਭਗਵੰਤ ਮਾਨ ਜਦੋਂ ਸ਼ਰਾਬ ਦੀ ਬੋਤਲ ਦਿਖ ਜੇ ਫਿਰ ਤਾਂ ਸਾਰਾ ਕੁਝ ਭੁੱਲ ਜਾਂਦਾ ਹੈ। ਉਹਨੇ ਲਾਊਂਜ 'ਚ ਬੈਠਾ ਤੇ ਸਾਹਮਣੇ ਬੋਤਲਾਂ ਚਮਕਦੀਆਂ ਦੇਖੀਆਂ, ਆਪਣੀ ਸਿਕਿਉਰਿਟੀ ਵਾਲੇ ਕਹਿੰਦੇ ਯਾਰ ਉਹ ਬੋਤਲ ਤਾਂ ਲਿਆ। ਘੰਟਾ ਜਹਾਜ਼ ਦਾ ਟਾਈਮ ਸੀ, ਘੰਟਾ ਬਹਿਣਾ ਸੀ, ਉਹਨੇ ਉੱਥੋਂ ਹੀ ਬੋਤਲ ਖੋਲ ਕੇ ਪੀਣ ਲੱਗ ਗਿਆ। ਇੰਨੀ ਪੀ ਲਈ, ਜਿਹੜਾ ਐਮਬੈਸਡਰ ਸੀ ਜਰਮਨੀ ਦਾ ਆਪਣਾ ਹਿੰਦੁਸਤਾਨ ਦਾ, ਉਹਨੇ ਵੀ ਮੈਨੂੰ ਦੱਸਿਆ, ਤੇ ਉਹਨੂੰ ਜਦੋਂ ਖੜਾ ਹੋਣ ਲੱਗਿਆ ਉਹਨੂੰ ਹੋਸ਼ ਨਹੀਂ ਹੋਈ ਸੀ। ਚਲੋ ਉਹਨਾਂ ਨੂੰ ਜਹਾਜ਼ ਤੇ ਚੜਾਉਣਾ ਸੀ, ਜਿਹੜਾ ਐਮਬੈਸਡਰ ਦੇ ਹੱਥ ਗਲ 'ਚ ਐ ਹੱਥ ਪਾਇਆ ਸੀ, ਦੂਜੇ ਨੇ ਚੱਕ ਕੇ ਇਹਨੂੰ ਹੌਲੀ ਹੌਲੀ ਜਹਾਜ਼ ਤੇ ਲੈ ਗਏ। ਜਦੋਂ ਜਹਾਜ਼ ਦੇ ਅੰਦਰ ਵੜਿਆ, ਮੇਰਾ ਇੱਕ ਦੋਸਤ ਰਾਜਸਥਾਨ ਦਾ, ਮੇਰੇ ਨਾਲ ਇਕੱਠੇ ਪੜ੍ਹਿਆ, ਉਹ ਮੈਨੂੰ ਕਹਾਣੀ ਦੱਸਦਾ ਸੀ ਕਿਉਂਕਿ ਉਹ ਪਹਿਲੀ ਰੋਅ ਤੇ ਉਹ ਬੈਠਾ ਸੀ। ਉਹ ਕਹਿੰਦਾ ਜਦੋਂ ਭਗਵੰਤ ਮਾਨ ਨੂੰ ਲੈ ਕੇ ਆਏ ਤੇ ਉਹਦੇ ਨਾਲ ਇੱਕ ਸੀਟ ਤੇ ਕੋਈ ਗੋਰੀ ਬੈਠੀ ਸੀ, ਪਹਿਲੇ ਉਹਦੇ ਤੋਂ ਤੇਜ਼ ਆ ਕੇ ਡਿੱਗ ਪਿਆ, ਫਿਰ ਉਹਨੂੰ ਚੱਕਿਆ, ਚੱਕ ਕੇ ਮਸਾਂ ਘੜੀਸ ਘੜੂਸ ਕੇ ਪਿੱਛੇ ਰੱਖਿਆ। ਜਿੰਨੇ ਇੰਟਰਨੈਸ਼ਨਲ ਹਵਾਈ ਜਹਾਜ਼ ਹੈ ਉਹਨਾਂ ਦਾ ਇੱਕ ਕਾਨੂੰਨ ਹੈ ਕਿ ਜੇ ਕੋਈ ਸ਼ਰਾਬ ਪੀ ਕੇ ਉੱਤੇ ਬਹਿ ਜਾਂਦਾ ਹੈ ਉਹਨੂੰ ਉਤਾਰ ਦਿੰਦੇ ਆ, ਕਿਉਂਕਿ ਜੇ ਜਹਾਜ਼ ਦੇ ਉੱਤੇ ਕੁਝ ਹੋ ਜੇ ਥੱਲੇ ਉਤਾਰਨਾ ਜਹਾਜ਼ ਬਹੁਤ ਮਹਿੰਗਾ ਪੈਂਦਾ ਹੈ। ਉਹ ਏਅਰ ਹੋਸਟੈਸ ਨੇ ਦੇਖਿਆ ਕਿ ਇੱਕ ਬੰਦਾ ਹੈ ਜਮਾਂ ਡੱਕਿਆ ਪਿਆ, ਉਹ ਗਈ ਕੈਪਟਨ ਕੋਲੇ ਜਹਾਜ਼ ਦੇ ਕਿ ਇਹਦਾ ਕੀ ਕਰੀਏ ਜੀ, ਬਹੁਤ ਸ਼ਰਾਬ ਪੀ ਬੈਠਾ ਹੈ। ਕੈਪਟਨ ਆਇਆ, ਕਿਉਂਕਿ ਜਰਮਨ ਦੀ ਏਅਰਲਾਈਨ ਸੀ, ਉਹਨੇ ਦੇਖਿਆ, ਕਹਿੰਦਾ ਜੀ ਇਹਦਾ ਹੋਸ਼ ਹੀ ਹੈ ਨਹੀਂ। ਉਹ ਕਹਿੰਦੇ ਇਹਨੂੰ ਉਤਾਰ ਦਿਓ ਥੱਲੇ। ਅਫਸਰ ਗਏ ਸੀ ਆਪਣੇ, ਉਹ ਕਹਿੰਦਾ ਚੀਫ ਮਿਨਿਸਟਰ ਹੈ। ਹੁਣ ਜਰਮਨ ਦੇ ਅਫਸਰਾਂ ਨੂੰ ਕੀ ਪਤਾ ਕਿਹੜਾ ਚੀਫ ਮਿਨਿਸਟਰ ਹੈ ਕਿਹੜਾ ਕੀ, ਕਹਿੰਦਾ ਚਾਰ ਕੇ ਤੈਨੂੰ ਉਤਾਰ ਕੇ ਥੱਲੇ ਲਾਓ। ਤੁਸੀਂ ਦੇਖੋ ਪੰਜਾਬ ਦਾ ਮੁੱਖ ਮੰਤਰੀ ਸ਼ਰਾਬੀ ਨੂੰ ਜਹਾਜ਼ ਤੋਂ ਉਤਾਰੇ ਹੋਏ, ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਕਿਤੇ ਦਿਖਿਆ ਹੈ, ਕਿਤੇ ਮਿਲਿਆ ਹੈ? ਹੁਣੀ ਅੱਜ ਕੱਲ ਕਰਦਾ ਕੀ ਹੈ? ਰੋਡ ਸ਼ੋਅ। ਕਿਵੇਂ ਕਰਦਾ ਰੋਡ ਸ਼ੋਅ? ਜਿਹੜੇ ਮੰਡੀ ਜਾਂਦਾ, ਪਹਿਲੇ ਜਿੱਥੇ ਮੰਡੀ ਜਾਂਦਾ ਉੱਥੇ ਦੁਕਾਨਾਂ ਬੰਦ ਕਰਾ ਦਿੰਦਾ ਸਾਰੀਆਂ। ਪੁਲਿਸ ਵਾਲੇ ਆਉਂਦੇ ਆ, ਪਹਿਲੇ ਦੁਕਾਨਾਂ ਬੰਦ ਕਰ ਦਿੰਦੇ ਆ। ਫਿਰ ਇਹਦੇ ਨਾਲ 100 ਗੱਡੀ ਲੈ ਕੇ ਆਉਂਦਾ, ਬੰਦੇ ਹੁੰਦੇ ਆ, ਇਹਦੇ ਜਾਣ ਤੋਂ ਬੰਦੇ ਉਹ ਗੱਡੀਆਂ ਤੋਂ ਛਾਲਾਂ ਮਾਰ ਕੇ ਅੱਗੇ ਖੜ ਜਾਂਦੇ ਆ, ਉਹਦੇ ਤੇ ਹਾਰ ਫੁੱਲ ਸਿੱਟਣ ਲੱਗ ਜਾਂਦੇ ਆ। 2 ਮਿੰਟ ਲਾਉਂਦਾ, ਉਹਦੇ ਬਾਅਦ ਸਿੱਧੇ ਗੱਡੀਆਂ 'ਚ ਬਹਿ ਜਾਂਦੇ ਫਿਰ ਅਗਲੇ ਸ਼ਹਿਰ। ਆ ਸਾਡੇ ਮੌੜ ਗਿਆ, ਲੋਕਾਂ ਨੇ ਜੁੱਤੀਆਂ ਮਾਰੀਆਂ ਨੂੰ। ਆ ਮੁੱਖ ਮੰਤਰੀ। ਮੈਂ ਪਿੱਛੇ ਜੇ ਧੂਰੀ ਗਿਆ, ਜਿੱਥੋਂ ਇਲੈਕਸ਼ਨ ਜਿੱਤਿਆ, ਧੂਰੀ ਤੋਂ ਇਲੈਕਸ਼ਨ ਜਿੱਤਿਆ, ਉੱਥੇ ਕੰਧਾਂ ਤੇ ਲਿਖਿਆ ਪਿਆ ਕਿਤੇ ਨਾ ਵੋਟ ਪਾਇਓ ਜ਼ਿੰਦਗੀ 'ਚ ਝਾੜੂ ਨੂੰ।
ਸਹੀ ਮਾਇਨੇ ਤੇ ਬਰਬਾਦ ਕਰਤਾ। ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਹੈ, ਲੁੱਟ ਖੋਹ ਹੋਈ ਜਾਂਦੀ ਹੈ। ਮੈਂ ਜਲੰਧਰ ਸੀ ਕੱਲ, ਮੇਰੇ ਕੋਲੇ ਘੱਟ ਤੋਂ ਘੱਟ 10 ਵਪਾਰੀ ਆਏ ਜਿਹੜੇ 20-20 30-30 ਲੱਖ ਫਿਰੌਤੀਆਂ ਦੇ ਕੇ ਆਏ ਐ। ਤੇ ਪੁਲਿਸ ਵਾਲੇ, ਮੈਂ ਕਿਹਾ ਪੁਲਿਸ ਵਾਲੇ ਨਾਲ ਨਹੀਂ ਗੱਲ ਕੀਤੀ? ਕਹਿੰਦੇ ਸਾਡੇ ਪੁਲਿਸ ਕਮਿਸ਼ਨਰ ਕਹਿੰਦਾ ਆਪਣੇ ਆਪ ਹੀ ਨਿਪਟਾ ਲਓ, ਐਵੇਂ ਨਾ ਤੁਹਾਡੇ ਕੋਈ ਗੋਲੀ ਮਾਰੇ। ਆਹ ਤਾਂ ਹਾਲਾਤ ਹੈ। ਅੱਜ ਨਸ਼ਾ ਘਰ ਘਰ ਹੈ। ਕਿਉਂ ਘਰ ਘਰ ਹੈ? ਕਿਉਂਕਿ ਮੈਂ ਇਸ ਪੁਲਿਸ ਵਾਲੇ ਨੂੰ ਪੁੱਛਿਆ, ਉਹ ਕਹਿੰਦੇ ਅਸੀਂ ਕੀ ਕਰੀਏ, ਸਾਡੇ ਝਾੜੂ ਵਾਲੇ ਐਮਐਲਏ ਕਹਿੰਦੇ ਆਹ ਬੰਦਿਆਂ ਨੂੰ ਨਹੀਂ ਹੱਥ ਲਾਉਣਾ ਜਿਹੜੇ ਨਸ਼ੇ ਵੇਚਦੇ ਆ, ਖੁੱਲਾ ਕਰਤਾ ਇਹਨਾਂ ਨੇ। ਮੈਂ ਇਸ ਕਰਕੇ ਬੇਨਤੀ ਕਰਨ ਆਇਆ, ਬਚਾ ਲਓ ਪੰਜਾਬ ਜੇ ਤੁਸੀਂ ਬਚਾਉਣਾ ਹੈ, ਜੇ ਨਹੀਂ ਬਚਾਉਣਾ ਤੁਹਾਡੇ ਸਾਹਮਣੇ ਹੈ। 10 ਸਾਲ ਖਰਾਬ ਹੋ ਗਏ ਤੁਹਾਡੇ, 10 ਸਾਲ। ਬਾਦਲ ਸਾਹਿਬ ਦੀ ਸਰਕਾਰ ਦੇ ਦੌਰਾਨ ਤੁਸੀਂ ਰੋਜ਼ ਦੇਖਦੇ ਸੀ ਕਿਤੇ ਸੜਕਾਂ ਬਣੀ ਜਾਂਦੀਆਂ, ਕਿਤੇ ਹਾਈਵੇ ਬਣੀ ਜਾਂਦੇ। ਆ ਜਿਹੜੀ ਬਿਜਲੀ ਹੈ ਸਰਪਲਸ ਕਰਤੀ ਸੀ ਥਰਮਲ ਪਲਾਂਟ ਬਣਾ ਕੇ, ਅੱਜ ਫਿਰ ਤੋਂ ਕੱਟ ਲੱਗਣ ਲੱਗ ਗਏ ਹੈ। ਕਿਉਂ ਲੱਗ ਰਹੇ ਹੈ? ਕਿਉਂਕਿ 7 ਸਾਲ ਇਹਨਾਂ ਨੇ ਨਵਾਂ ਕੋਈ ਥਰਮਲ ਪਲਾਂਟ ਨਹੀਂ ਬਣਾਇਆ। ਹਰ ਸਾਲ 700 ਮੈਗਾਵਾਟ ਬਿਜਲੀ ਵਧ ਰਹੀ ਹੈ, ਆਬਾਦੀ ਵਧ ਰਹੀ ਹੈ, ਫੈਕਟਰੀਆਂ ਵਧ ਰਹੀਆਂ, ਸਾਰਾ ਕੁਝ ਹੋ ਰਿਹਾ ਹੈ, ਪਰ ਕਿਸੇ ਨੇ ਲਾਇਆ ਹੀ ਨਹੀਂ। ਐਤਕੀਂ ਮੈਂ ਤੁਹਾਨੂੰ ਅੱਜ ਦੱਸ ਦੇਣਾ, 2 ਤਰੀਕ ਨੂੰ ਮੈਂ ਬਿਜਲੀ ਬੋਰਡ ਦੇ ਚੇਅਰਮੈਨ ਨਾਲ ਗੱਲ ਕੀਤੀ, ਮੈਂ ਕਿਹਾ ਕੱਟ ਲੱਗ ਰਿਹਾ ਹੈ। ਉਹ ਕਹਿੰਦੇ ਜੀ ਹਲੇ ਤਾਂ ਥੋੜੇ ਲੱਗ ਰਿਹਾ ਹੈ, 2 ਤਰੀਕ ਨੂੰ ਦੇਖਿਓ। 2 ਤਰੀਕ ਨੂੰ ਤੁਹਾਨੂੰ ਬਸ ਐਂ ਕਰਿਓ, ਮੱਛਰਦਾਨੀਆਂ ਖਰੀਦ ਲਓ ਹੁਣੀ, ਤੁਹਾਡੇ ਜਿਹੜੇ ਸਪਰੇਅ ਸਪਰੂ ਹੁੰਦੀ ਹੈ ਮੱਛਰਾਂ ਦੀ ਉਹ ਖਰੀਦ ਲਿਓ, ਇਨਵਰਟਰ ਲੈ ਲਓ, ਜਨਰੇਟਰ ਲੈ ਲਓ, ਹੁਣੀ ਲੈ ਲਓ। 2 ਤਰੀਕ ਦੇ ਬਾਅਦ ਮਿਲਣੇ ਨਹੀਂ, ਮੈਂ ਤੁਹਾਨੂੰ ਅੱਜ ਦੱਸਦਾ। ਆਹ ਤਾਂ ਹਾਲਾਤ ਹੈ। ਕੀ ਕੀ ਕਰਤਾ ਆਪਾਂ ਆਪਣੇ? ਬਾਦਲ ਸਾਹਿਬ ਦਾ ਰਾਜ ਸੀ, ਤੁਹਾਡਾ ਰਾਜ ਸੀ। ਮੁੱਖ ਮੰਤਰੀ ਇੱਕ ਰਾਤ 'ਚ ਨਹੀਂ ਬਣਦਾ। ਆ ਦੇਖ ਲਿਆ ਸਵਾਦ ਇੱਕ ਰਾਤ 'ਚ ਬਣਾ ਕੇ ਭਗਵੰਤ ਮਾਨ ਨੂੰ। ਮੁੱਖ ਮੰਤਰੀ ਉਹ ਬੰਦਾ ਹੈ, ਉਹ ਚੰਗਾ ਜਿਹੜਾ ਪੂਰੇ ਅੱਗਾਂ 'ਚੋਂ ਨਿਕਲੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ 70 ਸਾਲ ਉਹਨਾਂ ਨੇ ਅਕਾਲੀ ਦਲ 'ਚ ਵਰਕਰ ਕੀਤੀ। ਪਿੰਡ ਬਾਦਲ ਦੇ ਸਰਪੰਚ ਤੋਂ ਲੈ ਕੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਐਮਐਲਏ, ਸਾਰੀਆਂ ਪੌੜੀਆਂ ਚੜ੍ਹ ਕੇ ਮੈਨੂੰ ਲੱਗਦਾ ਕੋਈ ਪੰਜਾਬ ਦਾ ਪਿੰਡ ਨਹੀਂ, ਸ਼ਹਿਰ ਨਹੀਂ, ਮੰਡੀ ਨਹੀਂ ਜਿੱਥੇ ਉਹ ਆਪ ਨਾ ਗਏ ਹੋਣ। ਤੁਹਾਡੇ ਵਿੱਚ ਬਹਿੰਦੇ ਸੀ ਮੁੱਖ ਮੰਤਰੀ, ਭਾਵੇਂ ਗਰਮੀ ਹੋਏ ਭਾਵੇਂ ਗੜੇ ਪਏ ਹੋਣ, ਤੁਹਾਡੇ ਵਿੱਚ ਆਉਂਦੇ ਸੀ, ਤੁਹਾਡੀ ਤਕਲੀਫ ਹੱਲ ਕਰਦੇ ਸੀ। ਹੁਣ ਤਾਂ ਤੁਸੀਂ ਦੇਖ ਲਓ ਹੜ੍ਹ ਆਏ ਸੀ ਤੁਹਾਡੇ ਇੱਥੇ, ਕੋਈ ਮੁਆਵਜ਼ਾ ਦਿੱਤਾ ਨੇ? ਸ਼ਾਹਕੋਟ ਵਾਲਿਓ, ਤੁਹਾਡਾ ਤਾਂ ਸਾਰਾ ਡੁੱਬ ਗਿਆ ਸੀ ਇਲਾਕਾ, ਕੋਈ ਮੁਆਵਜ਼ਾ ਦਿੱਤਾ ਝਾੜੂ ਵਾਲੇ ਨੇ?
ਆ ਸਾਡੇ ਉੱਥੇ ਨਰਮਾ ਤਬਾਹ ਹੋ ਗਿਆ, ਇੱਕ ਦਿਨ ਨਹੀਂ ਆਇਆ। ਹੁਣੀ ਗੜੇ ਪਏ ਆ ਕੋਈ ਮਹੀਨਾ ਪਹਿਲੇ, 100 ਪਿੰਡਾਂ ਦੀ ਫਸਲ ਖਰਾਬ ਹੋ ਗਈ, ਕੋਈ ਪੁੱਛਣ ਵੀ ਨਹੀਂ ਆਇਆ। ਇਹਨਾਂ ਨੂੰ ਫਿਕਰ ਹੀ ਨਹੀਂ ਹੈ। ਇਹਨਾਂ ਦਾ ਇੱਕੋ ਇੱਕ ਕੰਮ ਹੈ, ਕੇਜਰੀਵਾਲ ਦੀ ਚਮਚੀ ਮਾਰੀ ਰੱਖਦੇ ਆ 24 ਘੰਟੇ। ਦੇਖੋ, ਇਹਦਾ ਡਰਾਈਵਰ ਬਣ ਕੇ ਉਹਦੇ ਮਗਰ ਮਗਰ ਰਹਿੰਦਾ। ਆਹ ਤਾਂ ਹਾਲਾਤ ਹੈ। ਇਸ ਕਰਕੇ ਆ ਜਿਹੜਾ ਇਲੈਕਸ਼ਨ ਹੈ, ਇੱਕ ਪਾਸੇ ਤੁਹਾਡੀ ਪਾਰਟੀ ਹੈ, ਖੇਤਰੀ ਪਾਰਟੀ, ਇਕੱਲੇ ਲੜ ਰਹੇ ਆ, ਤੁਹਾਡੇ ਸਿਰ ਤੇ ਲੜ ਰਹੇ ਆ। ਖਾਲਸਾ ਜੀ, ਤੁਹਾਡੀ ਕੌਮ ਦੀ ਫੌਜ ਹੈ। ਅਕਾਲੀ ਦਲ ਕਮਜ਼ੋਰ ਹੈ ਤਾਂ ਤੁਸੀਂ ਕਮਜ਼ੋਰ ਹੋ ਜਾਓਗੇ, ਤੇ ਤੁਸੀਂ ਕਮਜ਼ੋਰ ਜਦੋਂ ਅਕਾਲੀ ਦਲ ਨੂੰ ਕਰਤਾ, ਤੁਹਾਡਾ ਹੀ ਨੁਕਸਾਨ ਹੋਇਆ। ਦੇਖੋ ਕਿੱਡਾ ਵੱਡਾ ਨੁਕਸਾਨ ਕਰ ਦਿੱਤਾ। ਅੱਜ ਆਰਐਸਐਸ ਨੇ, ਉਹਨਾਂ ਨੇ ਦੇਖਿਆ ਅਕਾਲੀ ਦਲ ਕਮਜ਼ੋਰ ਹੋ ਗਿਆ, ਆਰਐਸਐਸ ਨੇ ਤਖਤ ਪਟਨਾ ਸਾਹਿਬ ਤੇ ਕਾਬਜ ਕਰ ਲਏ ਹੋ ਗਏ ਉਹ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਤੇ ਅੱਜ ਆਰਐਸਐਸ ਕੰਟਰੋਲ ਕਰ ਰਹੀ ਹੈ। ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਤੇ ਅੱਜ ਆਰਐਸਐਸ ਕੰਟਰੋਲ ਕਰ ਲਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ ਅੱਜ ਉਹਨਾਂ ਦੇ ਹੱਥ 'ਚ ਹੈ, ਆਰਐਸਐਸ ਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣਾ ਅਲੱਗ ਬਣਾਤਾ, ਜਿਹੜਾ ਅੰਗਰੇਜ਼ ਨਹੀਂ ਕਰ ਸਕੇ। ਉਹ ਆਪਣੀਆਂ ਗਲਤੀਆਂ ਕਰਕੇ, ਕਿਉਂਕਿ ਤੁਹਾਡੀ ਫੌਜ ਨੂੰ ਕਮਜ਼ੋਰ ਕਰਤਾ। ਜੇ ਹੁਣ ਨਹੀਂ ਇਕੱਠੇ ਹੋਵੋਗੇ, ਜਿਵੇਂ ਹੁਣ ਬਾਰਡਰ ਤੇ ਆ ਭਗਵੰਤ ਮਾਨ ਨੇ ਤੇ ਅਮਿਤ ਸ਼ਾਹ ਨਾਲ ਇਕੱਠੇ ਮਿਲ ਕੇ ਬਾਰਡਰ ਸੀਲ ਕਰਕੇ ਇੱਥੇ ਗੋਲੀਆਂ ਚਲਾਈਆਂ ਸੀ, ਆਪਣੇ ਸੂਬੇ ਦੇ ਅੰਦਰ ਪੁਲਿਸ ਭੇਜ ਕੇ ਗੋਲੀਆਂ ਚਲਾਈਆਂ, ਆਪਣੇ ਕਿਸਾਨ ਭਰਾਵਾਂ ਨੂੰ ਕੁੱਟਿਆ। ਜੇ ਤੁਸੀਂ ਆਪਣੀ ਫੌਜ ਅਕਾਲੀ ਦਲ ਨਾ ਤਗੜੀ ਕੀਤੀ, ਤੁਹਾਡੇ ਪਿੰਡਾਂ ਜਾ ਕੇ ਤੁਹਾਨੂੰ ਘੜੀਸਣਗੇ। ਆਪਣੇ ਆਪਣੇ ਹੁੰਦੇ ਆ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ, ਆਹ ਇਲੈਕਸ਼ਨ ਨੂੰ ਐ ਨਾ ਸਮਝਿਓ ਕਿ ਆਹ ਇਲੈਕਸ਼ਨ ਹੈ। ਸਹੀ ਮਾਇਨੇ ਤੇ ਇਸ ਇਲੈਕਸ਼ਨ ਨੇ ਹਿੰਦੁਸਤਾਨ ਨੂੰ ਦਿਖਾਉਣਾ ਹੈ ਕਿ ਕੀ ਪੰਜਾਬੀ ਇਕੱਠੇ ਹੈ, ਖਾਲਸਾ ਪੰਥ ਇਕੱਠਾ ਹੈ ਜਾਂ ਹਲੇ ਵੀ ਖੇਰੂ ਖੇਰੂ ਹੈ। ਜਿਹੜੀਆਂ ਕੌਮਾਂ ਇਕੱਠੀਆਂ ਨਹੀਂ ਹੁੰਦੀਆਂ, ਉਹ ਪਿੱਛੇ ਚਲੇ ਜਾਂਦੀਆਂ। ਸਾਹਿਬ, ਕੇ.ਪੀ ਸਾਹਿਬ ਬੜੇ ਵਧੀਆ ਨੇਕ ਇਨਸਾਨ ਹੈ। ਤੁਸੀਂ ਜਿੰਨੇ ਉਮੀਦਵਾਰ ਉਹਨਾਂ ਦੇ ਸਾਹਮਣੇ ਇਹਨਾਂ ਨੂੰ ਰੱਖ ਕੇ ਦੇਖ ਲਓ, ਮਤਲਬ ਸਾਰੇ ਬਾਕੀ ਠੱਗ ਹੈ ਜਿੰਨੇ ਵੀ ਹੈ, ਪਿਛੋਕੜ ਦੇਖ ਲਓ, ਹਲੇ ਉਹਨਾਂ ਦਾ ਪਤਾ ਨਹੀਂ ਕਿੱਧਰ ਛਾਲ ਮਾਰਨਗੇ ਅੱਗੇ। ਦੇਖੋ ਨੇਕ, ਮੈਂ ਕਹਿੰਦਾ ਮੈਨੂੰ ਦਿਲੋਂ ਬੜੀ ਖੁਸ਼ੀ ਹੋਈ। ਮੈਂ ਬਹੁਤ ਸਾਲਾਂ ਤੋਂ ਮਗਰ ਲੱਗਿਆ ਸੀ ਕੇ.ਪੀ ਸਾਹਿਬ ਦੇ। ਮੈਂ ਕਿਹਾ ਜੀ ਕੇ.ਪੀ ਸਾਹਿਬ, ਤੁਸੀਂ ਸਾਡੀ ਪਾਰਟੀ ਚ ਆਓ, ਪਰ ਹੁਣ ਮਜਬੂਰਨ, ਕਿਉਂਕਿ ਇਹਨਾਂ ਨਾਲ ਬੜੀ ਬੇਇਨਸਾਫੀ ਕੀਤੀ, ਤੇ ਇਸ ਕਰਕੇ ਮੈਂ ਬੇਨਤੀ ਕਰਦਾ, ਇੱਕ ਇੱਕ ਵੋਟ ਅਕਾਲੀ ਦਲ ਦਾ ਮਤਲਬ ਹੈ ਤੁਹਾਡੀ ਖੇਤਰੀ ਪਾਰਟੀ ਨੂੰ ਤਕੜਾ ਕਰਨਾ, ਪੰਜਾਬ ਨੂੰ ਤਕੜਾ ਕਰਨਾ, ਕਿਸਾਨ ਨੂੰ ਤਕੜਾ ਕਰਨਾ, ਖਾਲਸਾ ਪੰਥ ਨੂੰ ਤਕੜਾ ਕਰਨਾ। ਆ ਇੱਕ ਇੱਕ ਵੋਟ ਤੁਹਾਡੀ ਜਿਹੜੀ ਪਾਉਂਗੇ ਤੇ ਅਕਾਲੀ ਦਲ ਤੇ ਅਕਾਲੀ ਦਲ ਇੱਕ ਐਜੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਰੱਖਦੀ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਰਹੇ, ਜੇ ਦਰਬਾਰ ਸਾਹਿਬ ਉਹਨਾਂ ਨੇ ਖੂਬਸੂਰਤ ਚਾਰੋਂ ਤਰਫ ਕੀਤਾ, ਨਾਲ ਦੇ ਨਾਲ ਦੁਰਗਿਆਣਾ ਮੰਦਿਰ ਨੂੰ ਵੀ ਸਜਾਇਆ, ਨਾਲ ਦੇ ਨਾਲ ਭਗਵਾਨ ਵਾਲਮੀਕੀ ਜੀ ਦੇ ਪਵਿੱਤਰ ਸਥਾਨ ਰਾਮ ਤੀਰਥ, ਇੱਥੇ ਬਹੁਤ ਭਾਈਚਾਰਾ ਹੈਗਾ। ਤੁਸੀਂ ਦੇਖੋ, ਰਾਮ ਤੀਰਥ ਜਾ ਕੇ ਆਏ ਹੋ? ਕਿਹੜੇ ਕਿਹੜੇ ਜਾ ਕੇ ਆਏ ਆ? ਦੇਖੋ ਕਿੰਨਾ ਖੂਬਸੂਰਤ ਬਾਦਲ ਸਾਹਿਬ ਨੇ ਭਗਵਾਨ ਵਾਲਮੀਕੀ ਜੀ ਦਾ ਸਥਾਨ ਬਣਾਇਆ। ਉਵੇਂ ਗੁਰੂ ਰਵਿਦਾਸ ਜੀ ਮਹਾਰਾਜ ਦਾ ਸਥਾਨ ਕਰਾਲਗੜ੍ਹ ਬੜੀ ਵਧੀਆ ਤਰੀਕੇ ਨਾਲ ਪਲੈਨਿੰਗ ਕਰਕੇ ਕੰਮ ਸ਼ੁਰੂ ਕਰਤਾ, ਚੰਨੀ ਵਰਗੇ ਨੇ ਰੋਕਤਾ। ਹੁਣ ਚੰਨੀ ਜੇ ਉਹਦੀਆਂ ਕਰਤੂਤਾਂ ਇਹੋ ਜਿਹੀਆਂ, ਮੈਂ ਇੱਥੇ ਖੜ ਕੇ ਦੱਸ ਨਹੀਂ ਸਕਦਾ ਜਿਹੋ ਜਿਹੀਆਂ ਕਰਤੂਤਾਂ ਉਹਦੀਆਂ। 3 ਮਹੀਨੇ ਜੋ ਪੈਸਾ ਲੁੱਟਿਆ ਉਧਰ, ਤੁਸੀਂ ਹੈਰਾਨ ਰਹਿ ਜਾਓਗੇ। ਕਈਆਂ ਕਈ ਗੱਲਾਂ ਮੈਂ ਕਹਿ ਨਹੀਂ ਸਕਦਾ। ਇਸ ਕਰਕੇ ਦੁਆਬੇ ਵਾਲਿਓ, ਮੈਂ ਅੱਜ ਪੂਰੀ ਉਮੀਦ ਨਾਲ ਤੁਹਾਡੇ ਕੋਲੇ ਆਇਆ ਕਿ ਆਓ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰ ਦਿਓ, ਤਾਂ ਹੀ ਆਪਾਂ ਬਚਾਂਗੇ, ਤਾਂ ਹੀ ਆਪਾਂ ਆਹ ਦਿੱਲੀ ਵਾਲੀ ਪਾਰਟੀ ਨਾਲ ਲੜਾਈ ਕਰ ਸਕਾਂਗੇ। ਜੇ ਖੇਤਰੀ ਪਾਰਟੀ ਕਮਜ਼ੋਰ ਹੋ ਗਈ ਤੇ ਫਿਰ ਆਪਣੇ ਤੇ ਬਹੁਤ ਹਮਲੇ ਹੋਣੇ ਅੱਗੇ, ਤੇ ਉਹ ਜਿਹੜੀ ਚੀਜ਼ਾਂ ਇਹੋ ਜਿਹੀਆਂ ਹੋ ਜਾਣਗੀਆਂ ਜਿਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋਣਾ ਹੈ, ਪੰਜਾਬੀਆਂ ਨੂੰ ਹੋਣਾ, ਖਾਲਸਾ ਪੰਥ ਨੂੰ ਹੋਣਾ ਹੈ ਤੇ ਆਪਣੇ ਕਿਸਾਨੀ ਤੇ ਗਰੀਬ ਨੂੰ ਹੋਣਾ ਹੈ। ਮੈਂ ਅਖੀਰ 'ਚ ਬੇਨਤੀ ਕਰਦਾ, ਤੱਕੜੀ ਚੋਣ ਨਿਸ਼ਾਨਾ ਹੈ ਤੇ ਬਚਿੱਤਰ ਜੀ ਨੂੰ ਵਧਾਈ ਦੇਣਾ ਚਾਹੁੰਦਾ, ਉਹਨਾਂ ਦੀ ਟੀਮ ਨੂੰ, ਕਿ ਬੜੀ ਮਿਹਨਤ ਕਰਕੇ ਬਹੁਤ ਵੱਡਾ ਇਕੱਠ ਕੀਤਾ। ਆ 7-8 ਦਿਨ ਰਹਿ ਗਏ ਹੈ। ਜਿਵੇਂ ਵੱਡੇ ਕੁਆੜ ਸਾਹਿਬ, ਦੇਖੋ ਤੁਸੀਂ, ਵੱਡੇ ਕੁਆੜ ਸਾਹਿਬ ਕਿਤੇ ਨਹੀਂ ਹਾਰੇ ਇੱਥੋਂ। ਹੁਣ ਇਸ ਨੌਜਵਾਨ ਤੇ ਵੀ ਆਸ਼ੀਰਵਾਦ ਰੱਖੋ। ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਇਸ ਕਰਕੇ ਉਹ ਪੁਰਾਣੀ ਸਪਿਰਿਟ ਚ ਆ ਜਾਓ ਤੇ ਐਤਕੀਂ ਮੈਂ ਤੁਹਾਨੂੰ ਦੱਸ ਦਿੰਦਾ, ਤੁਸੀਂ ਰਿਜ਼ਲਟ ਦੇਖਿਓ, ਮਾਲਵਾ ਤਾਂ ਸਾਰਾ ਹੀ ਜਿੱਤ ਰਹੇ ਹਾਂ ਆਪਾਂ, ਸਾਰਾ ਹੀ ਮਾਲਵਾ ਜਿੱਤ ਰਹੇ ਹਾਂ। ਹੁਣ ਮੈਂ ਦੁਆਬੇ ਚ ਆਇਆ, ਕੱਲ੍ਹ ਹੁਸ਼ਿਆਰਪੁਰ ਸੀ, ਬਹੁਤ ਵੱਡੇ ਵੱਡੇ ਇਕੱਠ ਹੋਏ ਆ। ਲੋਕਾਂ ਵਿੱਚ ਇੱਕ ਮਨ ਬਣ ਗਿਆ ਕਿ ਆਪਣੀ ਖੇਤਰੀ ਪਾਰਟੀ ਨੂੰ ਬਚਾਉਣਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।